ਆਹ ਦੇਖੋ, ਮਾਜਰੀ ਗੋਬਿੰਦ ਵੈਲੀ ਰੋਡ 'ਤੇ ਨਵੀਂ ਬਣੀ ਜੋ ਪੁਲੀ, ਇੱਥੇ ਚਿੱਕੜ ਹੋਇਆ ਪਿਆ ਮੀਂਹ ਨਾਲ ਤੇ ਟਰੈਲੀ ਵਿੱਚ ਇੱਟਾਂ ਨਾਲ ਭਰੀ ਵੀ ਫਸੀ ਪਈ ਆ। ਆਹ ਦੇਖੋ, ਆਹ ਦੇਖੋ ਤਸਵੀਰਾਂ। ਆਹ ਦੇਖੋ, ਦੇਖੋ, ਲੋਕਾਂ ਦਾ ਆਉਣਾ ਜਾਣਾ ਬੜਾ ਮੁਸ਼ਕਲ ਆ। ਇੱਥੇ ਕੋਈ ਵੀ ਗੱਡੀ ਪਲਟ ਸਕਦੀ ਆ। ਆਹ ਦੇਖੋ, ਆਹ ਦੇਖੋ ਕਿੰਨਾ ਬੁਰਾ ਹਾਲ ਆ। ਗੋਬਿੰਦ ਵੈਲੀ ਮਾਜਰੀ ਰੋਡ 'ਤੇ ਨਵੀਂ ਪੁਲੀ ਪੁਲੀ ਆ, ਇੱਥੇ ਚਿੱਕੜ ਬਣ ਗਿਆ ਤੇ ਆਉਣ ਜਾਣਾ ਲੋਕਾਂ ਦਾ ਬੜਾ ਮੁਸ਼ਕਲ ਹੋ ਗਿਆ। ਆਹ ਟਰੈਲੀਆਂ, ਇੱਟਾਂ ਨਾਲ ਭਰੀ ਟਰੈਲੀ ਜੋ ਫਸ ਗਈ ਇੱਥੇ ਚਿੱਕੜ ਵਿੱਚ। ਆਹ ਦੇਖੋ ਜਰਾ, ਦੇਖੋ, ਲੋਕ ਬੜੀ ਮੁਸ਼ਕਲ ਨਾਲ ਲੰਘ ਰਹੇ ਇੱਥੇ। ਇੱਥੇ ਰਾਤ ਨੂੰ ਵੀ ਬੜਾ ਹਾਦਸਾ ਹੋ ਸਕਦਾ ਇੱਥੇ। ਰਾਤ ਨੂੰ ਰਾਤ ਨੂੰ ਬੜੇ ਜਿਹੜੇ ਆਉਣ ਦੇ ਲੋਕ ਇੱਥੇ ਰਾਤ ਨੂੰ ਬੜੇ ਗੌਰ ਨਾਲ ਲੰਘਣ ਇੱਥੇ। ਆਹ ਦੇਖੋ, ਦੇਖੋ ਬਾਈ ਜੀ ਲੰਘ ਰਹੇ ਇੱਕ ਪੈਦਲ। ਆਹ ਦੇਖੋ, ਦੇਖੋ, ਇਹ ਟਰੈਲੀ ਹੈ ਜੀ ਫਸੀ ਪਈ ਵਿੱਚ ਚਿੱਕੜ 'ਚ, ਚਿੱਕੜ ਜ਼ਿਆਦਾ ਹੋ ਗਿਆ। ਆ ਦੇਖੋ, ਕੱਢ ਰਹੇ ਆ ਬੜੇ ਮੁਸ਼ਕਲ ਨਾਲ। ਦੇਖੋ, ਆ ਦੇਖੋ ਜਰਾ, ਇਹ ਬੜਾ ਮੁਸ਼ਕਲ ਆਉਣਾ ਜਾਣਾ ਵਾਹਨਾਂ ਦਾ।